ਇਹ ਮਸਲਾ ਤੇ ਬਹੁਤ ਜ਼ਿਆਦਾ ਵੱਧ ਰਿਹਾ ਹੈ। ਇੱਕ ਨਿਤਿਨ ਕਾਮਤ ਜੀ ਨੇ, ਉਹਨਾਂ ਨੇ ਦੱਸਿਆ ਕਿ ਇੰਡੀਆ ਦੇ ਵਿੱਚ ਵਿੱਚ ਕਹਿੰਦੇ ਲਗਭਗ 2000 ਕਰੋੜ ਦੀ ਠੱਗੀ Digital Arrest ਦੇ ਹਿਸਾਬ ਨਾਲ ਲੋਕਾਂ ਦੇ ਨਾਲ ਵੱਜ ਚੁੱਕੀ ਹੈ। ਤੇ ਇੱਕ ਖਬਰ ਆ ਰਹੀ ਹੈ ਕਿ ਸਾਬਕਾ ਕਰਨਲ ਸਾਹਿਬ, ਉਹਨਾਂ ਨੂੰ 10 ਦਿਨ ਲਗਭਗ ਅਰੈਸਟ ਕੀਤਾ ਗਿਆ ਤੇ ਕਰੀਬ ਕਰੀਬ 3.5 ਕਰੋੜ ਰੁਪਏ ਲੁੱਟ ਲਿਆ ਉਹਨਾਂ ਤੋਂ।
ਦੇਖੋ, ਹੁਣ ਕੀ ਕਹਿ ਸਕਦੇ ਹਾਂ ਜੀ, ਇਹ ਜਿਹੜਾ ਫੋਨ ਹੈ ਨਾ, ਫੋਨ ਇਸ ਤਰ੍ਹਾਂ ਦਾ ਹੁੰਦਾ। ਇੱਕ ਦਿਨ ਮਤਲਬ ਕਿ ਸਾਡੇ ਬਾਈ ਦੇ ਮਾਤਾ ਜੀ ਨੇ ਨਾ WhatsApp ਕੀਤਾ ਕਿ ਆ ਕਹਿ ਰਹੇ ਕਿ 1 ਰੁਪਈਆ ਜਿਹੜਾ ਇਦਾਂ ਦਾ ਜਿਹਦੇ ਕੋਲ ਆ, ਉਹਨੂੰ 15 ਲੱਖ ਰੁਪਈਆ ਸ਼ਾਇਦ ਦਿੱਤਾ ਜਾਊਗਾ।
ਜੀ ਹੂੰ ਹੂੰ
ਤਾਂ ਅਸੀਂ ਨਾਲ ਦੀ ਨਾਲ ਮਤਲਬ ਕਿਹਾ ਕਿ ਨਹੀਂ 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 ਨਹੀਂ, ਇੱਥੇ ਤੇ ਜਾਣਾ ਹੀ ਨਹੀਂ ਮਾਤਾ।
ਹੂੰ
ਹੁਣ ਮਾਤਾ ਕੋਲ ਸਮਾਰਟਫੋਨ ਹੈ, ਤਦੇ WhatsApp ਤੇ ਜਾ ਕਿਤੇ ਦੇਖਿਆ ਹੋਊਗਾ ਨਾ।
ਜੀ। ਹੂੰ ਹੂੰ
ਹੁਣ ਸਮਾਰਟਫੋਨ ਹੈ ਸਾਡੀ ਮਾਤਾ ਕੋਲ, ਪਰ ਉਹ ਸਮਾਰਟਨੈਸ ਜਿੰਨੀ ਉਹਨਾਂ ਕੋਲ ਹੈ, ਉਨੀ ਥੋੜੀ ਹੈ।
ਜੀ। ਉਹ ਨਹੀਂ, ਉਹ ਤੇ ਆਮ ਬੰਦਿਆਂ ਕੋਲ ਵੀ ਨਹੀਂ ਹੈ, ਪੜ੍ਹੇ ਲਿਖਿਆਂ ਕੋਲ ਵੀ ਨਹੀਂ, ਆਮ ਕੋਲ।
ਤਾਂ ਜਿਹੜੀ ਮੈਂ ਹਮੇਸ਼ਾ ਕਹਿੰਦਾ ਸਰ, ਅਸੀਂ ਵੀ ਜਿਹੜੀ ਮੇਰੇ ਮਤਲਬ ਕਿ ਕਹਿ ਲਓ ਕਿ ਹਮ ਉਮਰ ਨੇ ਜਾਂ ਮੇਰੇ ਤੋਂ ਕਹਿ ਲਓ ਥੋੜੇ ਛੋਟੇ, ਅਸੀਂ ਵੀ ਇਸ ਟੈਕਨੋਲੋਜੀ ਦੇ ਹਾਣੀ ਥੋੜੀ ਸੀਗੇ।
ਹੂੰ ਜੀ।
ਇਹ ਤੇ ਸਾਨੂੰ ਮੱਥੇ ਲੱਗੇ ਨੇ ਆ ਕੇ 2000 ਦੇ ਵਿੱਚ ਜੀ।
ਹੂੰ
ਪਹਿਲਾਂ ਆਏ ਹੋਣਗੇ, ਸਾਡੇ ਮੱਥੇ 2000 ਚ ਲੱਗੇ ਆ।
ਜੀ।
ਤੇ ਸਾਨੂੰ ਤੇ ਜੰਮਿਆਂ ਨੂੰ ਉਦੋਂ ਤੱਕ ਕਹਿ ਲਓ ਕਿ 20-25 ਵਰੇ ਹੋ ਗਏ ਸੀਗੇ।
ਹੂੰ
ਸੋਚਿਆ ਸੀ ਕਦੇ ਉਸ ਟਾਈਮ? ਹੁਣ ਇਹੀ ਹਾਲ ਹੈ ਸਭ, ਭਾਵੇਂ ਕੋਈ ਪੜ੍ਹਿਆ, ਭਾਵੇਂ ਕੁਝ ਵੀ ਆ, ਉਹ ਸਮਾਰਟਫੋਨ ਸਾਰਿਆਂ ਕੋਲ, ਆਪਾਂ ਬਜ਼ੁਰਗਾਂ ਨੂੰ ਲੈ ਕੇ ਦਿੱਤੇ ਆ।
ਹੂੰ ਹੂੰ
ਇਹ ਪੰਗੇ ਖੜੇ ਹੋ ਜਾਂਦੇ ਨੇ ਤਾਂ।
ਜੀ।
ਹੁਣ ਆਪਾਂ ਤੇ ਚਲੋ ਥੋੜਾ ਖਬਰਾਂ ਸ਼ਬਰਾਂ 'ਚ ਰਹਿਣ ਵਾਲੇ ਬੰਦੇ ਆ। ਖਬਰਾਂ ਸ਼ਬਰਾਂ 'ਚ ਇਹ ਨਹੀਂ ਵੀ ਸਾਡਾ ਕੋਈ ਮਤਲਬ ਕਿ ਨਿੱਤ ਕੰਟਰੋਵਰਸੀ ਚੱਲਦੀ ਹੈ ਵੀ ਖਬਰਾਂ ਸਾਡੇ ਤੇ ਬਣਦੀਆਂ।
ਹੂੰ
ਅਸੀਂ ਖਬਰਾਂ ਦੇ ਵਿੱਚ ਰਹਿੰਦੇ, ਖਬਰਾਂ ਦੀ ਦੁਨੀਆ 'ਚ ਰਹਿੰਦੇ।
ਪਰ ਸਰ, ਹਾਂ ਜੀ, ਜਾਣਕਾਰੀਆਂ ਮਿਲਦੀਆਂ ਰਹਿੰਦੀਆਂ।
ਬਈ ਵਾਰ-ਵਾਰ ਕਹਿੰਦੇ ਆ ਨਾ, ਕੋਈ ਲਿੰਕ ਉੱਪਰ ਆ ਜਿਹੜਾ ਉਹਨੂੰ ਕਲਿੱਕ ਕਰੋ।
ਹੂੰ
ਸਰ, ਕੋਈ ਇੰਡੀਆ ਦੀ ਏਜੰਸੀ ਆਨਲਾਈਨ ਨਹੀਂ ਅਦਾਲਤ ਲਾਉਂਦੀ, ਕੋਈ ਐਦਾਂ ਸਮਨਿੰਗ ਨਹੀਂ ਹੁੰਦੀ, ਕੋਈ ਐਦਾਂ ਵਾਰੰਟ ਨਹੀਂ ਨਿਕਲਦੇ, ਕੁਝ ਨਹੀਂ ਹੁੰਦਾ ਸਾਹਿਬ।
ਹੂੰ ਜੀ। ਹੂੰ
ਤਾਂ ਫਿਰ ਹੁਣ ਇਹ ਚੀਜ਼ ਕਿਵੇਂ ਸਮਝਾਈ ਜਾਵੇ ਸਾਹਿਬ? ਇਹ ਤੇ ਇਹ ਹੈ ਕਿ ਇੱਕ ਤੇ ਰੇਡੀਓ ਤੋਂ ਲੈ ਕੇ ਜੋ ਮਤਲਬ ਕਿ ਮੀਡੀਆ ਹੈ, ਜਿੱਦਾਂ ਸੋਸ਼ਲ ਮੀਡੀਆ, ਵੈਬ ਮੀਡੀਆ, ਸਾਰਿਆਂ ਤੇ ਜਾਗਰਤੀ ਫੈਲਾਈ ਜਾਵੇ ਧੜੱਲੇ ਨਾਲ ਕਿ ਹਰੇਕ ਸਮਾਰਟਫੋਨ ਹੈ, ਜੇ ਉਹਨਾਂ ਦੇ ਕੋਲ ਇਸ ਤਰ੍ਹਾਂ ਦੇ ਭਰਮ ਪਾਊ ਮੈਸੇਜ ਜਾ ਸਕਦੇ ਆ, ਤਾਂ ਜਾਗਰਤੀ ਦੇ ਮੈਸੇਜ ਵੀ ਉਹਨਾਂ ਦੇ ਫੋਨ 'ਚ ਲੈ ਆਓ ਨਾ।
ਜੀ। ਹੂੰ ਹੂੰ ਜੀ ਜੀ ਜੀ।
ਕੀ ਖਿਆਲ ਹੈ ਕਿ ਜਦ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਇਸ ਤਰ੍ਹਾਂ ਹੋ ਹੀ ਨਹੀਂ ਸਕਦਾ, ਤਾਂ ਹਰੇਕ ਬੰਦਾ ਫਿਰ ਉਹਨਾਂ ਦੇ ਬਰੋਬਰ ਸਮਾਰਟ ਬਣ ਜਾਏਗਾ ਸਭ।
ਹੂੰ ਜੀ,
ਠੀਕ ਹੈ ਨਾ?
ਘੱਟੋ ਘੱਟ ਬਚਾਅ ਕਰਨ ਜੋਗਾ ਤਾਂ ਹੋਏਗਾ ਆਪਣਾ।
ਚੂਨਾ ਲਾ ਜਾਂਦੇ ਨੇ, ਇੰਸਟਾ ਤੇ ਪੇਜ ਬਣੇ ਨੇ ਸਭ, ਇੰਨੇ ਸਮਾਰਟ ਨੇ ਉਹ। ਆਹੀ ਕਰਨਲ ਸਾਹਿਬ ਨਾਲ ਕੀ ਹੋਇਆ ਕਿ ਮਤਲਬ ਸ਼ੁਰੂਆਤ ਕਿੱਦਾਂ ਹੁੰਦੀ ਹੈ ਕਿ ਜੀ ਫਲਾਣਾ ਬੰਦਾ ਫੜ ਲਿਆ, let's suppose ਕਿ ਮਨੀਸ਼ ਫੜਿਆ ਜੀ।
ਹੂੰ ਜੀ।
ਉਹ ਕਹਿੰਦੇ ਅਸੀਂ ਨਹੀਂ ਜਾਣਦੇ।
ਹੂੰ
ਉਹ ਕਹਿੰਦੇ ਜੀ ਉਹਦੇ ਕੋਲ 200 ਸਿਮ ਫੜਿਆ, ਇੱਕ ਸਿਮ ਤੁਹਾਡੇ ਨਾਂ ਤੇ ਚੱਲਦਾ।
ਹੂੰ ਜੀ।
ਤਾਂ ਬਸ ਪੈ ਗਈ ਪੈਰਾਂ ਦੀ।
ਬਿਲਕੁਲ, ਬੰਦਾ ਫਿਕਰ 'ਚ ਪੈ ਜਾਂਦਾ ਨਾਲ ਦੀ ਨਾਲ।
ਹਾਂਜੀ, ਤਾਂ ਫਿਰ ਉਹ ਮਤਲਬ ਕਿ ਉਧਰ ਨੂੰ ਚੱਲ ਪਏ।
ਜੀ।
ਦੂਜੇ ਦਿਨ ਫਿਰ ਕਾਲ ਆਈ ਕਿ ਤੁਹਾਡੇ ਨਾਮ ਦਾ ਵਾਰੰਟ ਜਾਰੀ ਹੋ ਗਿਆ, ਕੋਰਟ ਲੱਗੀ ਹੈ ਸਾਹਿਬ, ਅੱਜ ਪੈਸੇ ਪਾਓ, ਪੈਸੇ ਪਾਓ, ਇੱਧਰ ਕਰੋ, ਇੱਧਰ ਨਹੀਂ ਜਾਣਾ, ਉੱਧਰ ਨਹੀਂ ਜਾਣਾ।
ਹੂੰ
ਸਰ ਮਤਲਬ ਕਿ ਅਖੀਰ ਕਹਿੰਦੇ ਕਿ ਜੀ ਚਲੋ ਦਿੱਤੀ ਜ਼ਮਾਨਤ ਤੁਹਾਨੂੰ, ਕੋਰਟ ਕਹਿ ਰਹੀ ਆ।
ਹੂੰ
ਸਰ ਇੱਦਾਂ ਆਨਲਾਈਨ ਜ਼ਮਾਨਤਾਂ ਮਿਲਦੀਆਂ ਨੇ ਜੀ, ਕੋਈ ਤੁਹਾਡਾ ਵਕੀਲ ਨਹੀਂ ਹੈ ਲਿਖਤੀ 'ਚ, ਕੋਈ ਕੁਛ ਨਹੀਂ ਹੈ।
ਜੀ।
ਤਾਂ ਉਹ ਕਹਿੰਦੇ ਜੀ ਭਰੋ 2 ਕਰੋੜ ਬੇਲ ਬੌਂਡ, ਸਭ ਕੁਝ ਲੁਟਾ ਬੈਠੇ ਸਰ।
ਹੂੰ
ਉਹ ਹੋਰ ਮੰਗਦੇ ਸੀ, ਉਹ ਕਹਿੰਦੇ ਸਾਡੇ ਕੋਲ ਤੇ 10 ਵੀ ਨਹੀਂ ਬਚੇ ਹੁਣ।
ਜੀ।
ਕਿਸੇ ਰਿਸ਼ਤੇਦਾਰ ਨੂੰ ਫੋਨ ਲਾਇਆ, ਉਹਨਾਂ ਕਿਹਾ ਹੋ ਗਿਆ ਕੰਮ, ਬਹਿ ਜਾਓ ਚੁੱਪ ਕਰਕੇ। ਲੁੱਟੇ ਗਏ ਜੇ।
3.5 ਕਰੋੜ ਬਹੁਤ ਹੁੰਦਾ ਜੀ।
3.5 ਕਰੋੜ ਭਾਵੇਂ ਸਰ 3.5 ਲੱਖ ਹੀ ਆ, ਜੇ ਬੰਦੇ ਕੋਲ ਹੋਈ ਹੋਰ ਹੈ ਨਹੀਂਗਾ ਹਾਈ ਇੰਨਾ, ਤਾਂ ਉਹਦੇ ਲਈ ਵੀ ਬਹੁਤ ਹੈ।
ਹੂੰ ਜੀ, ਜਿੰਨਾ ਹੋ ਗਿਆ ਉਹ। ਹੂੰ
ਤੇ ਗੱਲ ਇਹ ਆ ਕਿ ਹੁਣ ਉਹ ਬਹਿ ਗਏ ਆ, ਡਿਫੈਂਸ ਮਿਨਿਸਟਰੀ ਸ਼ਾਇਦ ਇਹਦੇ 'ਚ ਕੋਈ ਨੋਟਸ ਲਵੇ ਤਾਂ ਹੋ ਸਕਦਾ ਏਜੰਸੀਆਂ ਥੋੜ੍ਹੀਆਂ ਐਕਟਿਵ ਹੋ ਕੇ ਬੰਦੇ ਲੱਭ ਲੈਣ।
ਜੀ।
ਅੱਗੇ ਲੱਭੇ ਨੇ ਕੁਝ ਬੰਦੇ ਇਹਨਾਂ ਨੇ, ਰਿਕਵਰੀ ਵੀ ਹੋਈ ਆ, ਐਸੀ ਗੱਲ ਨਹੀਂ।
ਹੂੰ ਹੂੰ
ਹੁਣ ਏਜੰਸੀਆਂ ਵੀ ਸਮਾਰਟ ਨੇ ਥੋੜ੍ਹੀਆਂ, ਪਰ ਇਹ ਜਾਗਰਤੀ ਦੀ ਜ਼ਰੂਰਤ ਹੈ, ਕਿਉਂਕਿ ਫੋਨ ਬਜ਼ੁਰਗਾਂ ਕੋਲ ਨੇ, ਸਭ ਕੁਝ ਹੈ, ਤਾਂ ਜਾਗਰਤੀ ਵੀ ਉਹਨਾਂ ਦੇ ਕੋਲ ਪਹੁੰਚਣੀ ਚਾਹੀਦੀ ਹੈ ਕਿ ਭਾਈ ਇਹ ਐਸਾ ਨਹੀਂ ਹੁੰਦਾ।
ਜੀ। ਹੂੰ ਹੂੰ
ਮੈਂ ਵਾਰ-ਵਾਰ ਕਹਿੰਦਾ ਕਿ ਤੁਹਾਨੂੰ ਇੱਥੇ ਕਿੰਨੇ ਆੜ੍ਹਤੀਆ ਮਲੋਟ ਠੱਗਿਆ ਗਿਆ ਆ, ਦੋ ਆਪਣੇ ਰਗੜੇ ਗਏ ਮਲੋਟ ਵਾਲੇ ਸਟਾਕ ਵਾਲੇ ਚੱਕਰ 'ਚ।
ਹੂੰ ਜੀ।
ਇਹਦੇ ਤੇ ਮੈਂ ਵੀਡੀਓ ਪਾਈ ਹੈ, ਨਹੀਂ ਲੋਕ ਸੁਣਦੇ ਹੀ ਨਹੀਂ ਸਭ ਇਹਨਾਂ ਨੂੰ।
ਹੂੰ
ਫਿਰ ਹੁਣ ਕਰੀਏ ਕੀ?
ਫੇਰ ਲਾਲਚ ਕਿਤੇ ਨਾ ਕਿਤੇ ਜਾਗ ਜਾਂਦਾ।
ਹੁਣ ਜਦੋਂ ਇਹਨਾਂ ਨੇ ਕੋਈ ਨਾ ਤਾਂ ਇਨਫੋਰਮੇਟਿਵ ਕੰਟੈਂਟ ਸੁਣਨਾ, ਨਾ ਇਹਨਾਂ ਦੀ ਬਹੁਤਿਆਂ ਦੀ ਪੰਜਾਬੀਆਂ ਦੀ ਰੁਚੀ ਨਿਊਜ਼ 'ਚ ਹੈ, ਠੀਕ ਹੈ ਜੀ, ਨਾ ਕੋਈ ਜਾਗਰਤੀ ਵਾਲਾ ਕੋਈ ਮੈਸੇਜ ਪੜ੍ਹਨਾ ਆ।
ਹੂੰ ਹੂੰ ਹੂੰ
ਬਸ ਆ ਜਾਵੇ ਵੀ ਆਹ ਬਾਲ ਦਾ ਤੁਸੀਂ ਜੇ 50 ਜਣਿਆਂ ਨੂੰ ਭੇਜ ਦਿਓਗੇ ਤੇ ਇਹ ਬਾਲ ਦਾ ਰੰਗ ਨੀਲਾ ਹੋ ਜਾਏਗਾ, ਉਹ ਉਧਰ ਲੱਗੇ ਰਹਿਣਗੇ।
ਉਹ ਨੀਲਾ ਕਰੀ ਜਾਣਗੇ।
ਸੋ ਕੀ ਕਰੀਏ ਜੀ, ਬੜੇ ਦੁਖੀ ਹੋ ਰਹੇ ਆ।
ਜੀ। ਸੱਚਮੁੱਚ ਮਿੰਟੂ ਜੀ। ਖੈਰ ਮਿੱਤਰ ਜੀ ਕਹਿ ਰਹੇ ਨੇ ਕਿ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਾਣਕਾਰੀ ਦੇ ਵਿੱਚ ਵਾਧਾ ਪਾਉਣ ਲਈ, ਜਟਵੈਰ ਜੀ ਕਹਿ ਰਹੇ ਨੇ ਔਰ ਰੁਪਿੰਦਰ ਜੀ ਕਹਿ